ਤਾਂ ਉਧਰ ਪੁਲਿਸ ਅਤੇ ਪਬਲਿਕ ਵਿਚਾਲੇ ਨੇੜਤਾ ਵਧਾਉਣ ਦੇ ਲਈ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੇ ਨਿਰਦੇਸ਼ਾਂ ਦੇ ਮੁਤਾਬਕ ਪਬਲਿਕ ਦੇ ਨਾਲ ਸੰਪਰਕ ਸੰਮੇਲਨ ਦੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਬਠਿੰਡਾ ਦੇ ਥਾਣਾ ਨਈਆਂਵਾਲਾ ਦੇ ਅਧੀਨ ਪੈਂਦੇ ਗਿੱਲਪੱਤੀ ਪਿੰਡ ਦੇ ਵਿੱਚ ਨਿੱਜੀ ਪੈਲਸ 'ਚ ਪਬਲਿਕ ਜਾਗਰੂਕ ਸੰਬੰਧੀ ਬਠਿੰਡਾ ਪੁਲਿਸ ਦੇ ਵੱਲੋਂ ਸੰਪਰਕ ਸੰਮੇਲਨ ਦਾ ਆਯੋਜਨ ਕੀਤਾ ਹੈ। ਇਸ ਸੰਮੇਲਨ ਦੇ ਵਿੱਚ ਆਲਾ ਪੁਲਿਸ ਅਧਿਕਾਰੀਆਂ ਦੇ ਨਾਲ-ਨਾਲ ਮੁੱਖ ਮਹਿਮਾਨ ਦੇ ਵਜੋਂ ਡੀਆਈਜੀ ਹਰਜੀਤ ਸਿੰਘ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ ਤੇ ਇਹ ਸੰਪਰਕ ਸੰਮੇਲਨ ਵਿੱਚ ਪੁਲਿਸ ਦੇ ਵੱਲੋਂ ਪਬਲਿਕ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਅਸੀਂ ਛੋਟੀ-ਛੋਟੀ ਗਲਤੀਆਂ ਕਰਕੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਹਾਂ। ਇਸ ਤੋਂ ਇਲਾਵਾ ਡਿਜੀਟਲ ਯੁੱਗ ਦੇ ਵਿੱਚ ਵੱਧ ਰਹੇ ਸਾਈਬਰ ਕ੍ਰਾਈਮ ਸੰਬੰਧੀ ਵੀ ਪਿੰਡ ਦੇ ਲੋਕਾਂ ਨੂੰ ਪੁਲਿਸ ਦੇ ਵੱਲੋਂ ਜਾਗਰੂਕ ਕੀਤਾ ਗਿਆ ਹੈ।
ਜਿਹੜੀ ਹੈਗੀ ਹੈ ਵੱਧ ਤੋਂ ਵੱਧ ਹੋਵੇ, ਪੁਲਿਸ ਦੇ ਕੰਮਕਾਜ ਦੇ ਪ੍ਰਤੀ ਪੁਲਿਸ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੋਵੇ ਤੇ ਪੁਲਿਸ ਜਿਹੜੀ ਹੈਗੀ ਉਹਨਾਂ ਨੂੰ ਅਪਰੋਚ ਕਰ ਸਕੇ ਈਜ਼ੀਲੀ, ਉਹ ਪੁਲਿਸ ਨੂੰ ਈਜ਼ੀਲੀ ਅਪਰੋਚ ਕਰ ਸਕਣ। ਉਹਨਾਂ ਦੇ ਵਿੱਚ ਕਿਸੇ ਵੀ ਕਿਸਮ ਦੀ ਇਹੋ ਜਿਹੀ ਝਿਜਕ ਝਿਜਕਾਹਟ ਨਾ ਹੋਵੇ ਕਿ ਉਹ ਪੁਲਿਸ ਨੂੰ ਅਪਰੋਚ ਨਹੀਂ ਕਰ ਪਾ ਰਹੇ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਐਸ ਐਚ ਓ ਨੂੰ ਫੋਨ ਮਾਰਦੇ ਹਾਂ, ਐਸ ਐਚ ਓ ਸਾਹਿਬ ਨਹੀਂ ਚੱਕ ਰਹੇ। ਜੇ ਨਹੀਂ ਚੱਕ ਰਹੇ ਤਾਂ ਆਪਾਂ ਡੀ ਐਸ ਪੀ ਸਾਹਿਬ ਨੂੰ ਕਰ ਸਕਦੇ ਹਾਂ, ਔਰ ਜੇ ਉਹ ਨਹੀਂ ਚੱਕ ਰਹੇ ਤਾਂ ਐਸ ਐਸ ਪੀ ਸਾਹਿਬ ਨੂੰ ਕਰ ਸਕਦੇ ਹਾਂ। ਤਾਂ ਇਹ ਜਿਹੜਾ ਸੰਪਰਕ ਪ੍ਰੋਗਰਾਮ ਹੈ, ਉਹ ਸਾਡਾ ਲੋਕਾਂ ਦੇ ਨਾਲ ਇੱਕ ਤਰੀਕੇ ਦਾ ਰਾਬਤਾ ਕਾਇਮ ਕਰਨ ਦਾ ਪ੍ਰੋਗਰਾਮ ਹੈ। ਇਹਦੇ 'ਚ ਅਸੀਂ ਇਹਨਾਂ ਨੂੰ ਕਈ ਚੀਜ਼ਾਂ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਹੈ, ਜਿਵੇਂ ਕਿ ਸਾਈਬਰ ਕ੍ਰਾਈਮ ਤੋਂ ਜਿਹੜਾ ਹੈਗਾ ਕਿਵੇਂ ਆਪਾਂ ਬਚ ਸਕਦੇ ਹਾਂ, ਟ੍ਰੈਫਿਕ ਦੇ ਨਿਯਮਾਂ ਨੂੰ ਆਪਾਂ ਪ੍ਰੋਪਰਲੀ ਕਿਵੇਂ ਫੋਲੋ ਅਪ ਕਰ ਕਰੀਏ। ਇਸ ਤੋਂ ਇਲਾਵਾ ਜਿੱਦਾਂ ਕੋਈ ਵੀ ਛੋਟਾ ਕ੍ਰਾਈਮ ਹੈ, ਉਹਦੇ 'ਚ ਨੌਜਵਾਨ ਜਿਹੜੇ ਨੇ ਉਹ ਗਲਤ ਰਸਤੇ ਤੇ ਪੈ ਜਾਂਦੇ ਨੇ, ਉਹਨਾਂ ਨੂੰ ਆਪਾਂ ਕਿਵੇਂ ਸੁਧਾਰ ਸਕਦੇ ਹਾਂ। ਡਰੱਗਸ ਦੇ ਇਸ਼ੂ ਤੇ ਗੱਲਬਾਤ ਹੋਈ, ਜਿਹਦੇ 'ਚ ਕਿ ਆਪਾਂ ਇਹ ਨੂੰ ਪਤਾ ਚੱਲਿਆ ਕਿ ਜਿਹੜੀ ਸਾਡੀ ਸੇਫ ਪੰਜਾਬ ਦੀ ਹੈਲਪਲਾਈਨ ਦਾ ਨੰਬਰ ਹੈ, ਮੋਬਾਈਲ ਨੰਬਰ, ਉਹਦੇ ਬਾਰੇ ਦੇ ਵਿੱਚ ਕਈ ਲੋਕਾਂ ਨੂੰ ਪਤਾ ਨਹੀਂ ਸੀ। ਉਹਨਾਂ ਨੂੰ ਇਸ ਦੇ ਬਾਰੇ ਦੱਸਿਆ, ਕਿਉਂਕਿ ਇਸ ਨੰਬਰ ਤੇ ਜੇ ਤੁਸੀਂ WhatsApp message ਵੀ ਕਰੋਗੇ, ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਪੁਲਿਸ ਨੂੰ ਦੱਸੀ ਨਹੀਂ ਜਾਂਦੀ ਕਿ ਕਿਹੜੇ ਬੰਦੇ ਨੇ ਜਿਹੜੀ ਹੈਗੀ ਟਿਪ ਦਿੱਤੀ ਹੈ। ਸੋ ਕਿਸੇ ਵੀ ਤਰੀਕੇ ਦੀ ਕ੍ਰਾਈਮ ਰਿਲੇਟਡ ਟਿਪ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ। ਸੋ ਇਹ ਅਸੀਂ ਅੱਜ ਦੇ ਪ੍ਰੋਗਰਾਮ 'ਚ
ਫੋਰਸ ਦੀ ਘਾਟ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ।
ਸਰ, ਇਸ ਦੇ ਨਾਲ ਹੀ ਇੱਕ ਜੁੜਿਆ ਸਵਾਲ ਹੈ ਕਿ ਜਿਸ ਤਰੀਕੇ ਨਾਲ ਸਾਈਬਰ ਕ੍ਰਾਈਮ ਡਿਜੀਟਲ ਯੁੱਗ ਹੋ ਗਿਆ ਤੇ ਉਹਦੇ ਵਿੱਚ ਜਿੰਨਾ ਕ੍ਰਾਈਮ ਵਧਿਆ, ਤੇ ਕੀ ਲੱਗਦਾ ਕਿ ਪੁਲਿਸ ਨੂੰ ਇਸ ਦੇ ਪ੍ਰਤੀ ਆਪਾਂ ਨੂੰ ਅ, ਪਹਿਲਾਂ ਟ੍ਰੇਨ ਕਰਨਾ ਪਏਗਾ ਕਿ ਅ, ਜੋ ਸਾਈਬਰ ਕ੍ਰਾਈਮ ਨੂੰ ਲੈ ਕੇ ਜਦੋਂ ਆਪਾਂ ਵੈ- ਜਿਸ ਤਰੀਕੇ ਨਾਲ ਡੀਪ ਵੈਬ ਹੋ ਗਿਆ ਜਾਂ ਡਾਰਕ ਵੈਬ ਦਾ ਜਿਸ ਤਰੀਕੇ ਨਾਲ ਚੱਲ ਰਿਹਾ?
ਹਾਂ, ਦੇਖੋ, ਇੱਕ ਪਹਿਲਾਂ ਤਾਂ ਮੈਂ ਫੋਰਸ ਦੀ ਜਿਹੜਾ ਇਹਨਾਂ ਨੇ ਪੁੱਛਿਆ, ਦੇਖੋ ਫੋਰਸ ਦੀ ਪ੍ਰੋਬਲਮ ਕੋਈ ਨਹੀਂ ਹੈਗੀ। ਕੀ ਹੁੰਦਾ ਹੈ ਕਿ ਪੁਲਿਸ ਅਫਸਰ ਨੂੰ ਮਲਟੀਪਲ ਕੰਮ ਆ ਜਾਂਦੇ ਨੇ, ਸ਼ਿਕਾਇਤਾਂ ਜਦੋਂ ਇੱਕ ਟਾਈਮ ਤੇ ਤਿੰਨ ਚਾਰ ਇਕੱਠੀਆਂ ਸ਼ਿਕਾਇਤਾਂ ਆ ਜਾਂਦੀਆਂ, ਤਾਂ ਪੁਲਿਸ ਅਫਸਰ ਨੂੰ ਕਿਹੜੀ ਸ਼ਿਕਾਇਤ ਨੂੰ ਪਹਿਲੇ ਡੀਲ ਕਰਨਾ ਹੈ, ਕਿਹੜੀ ਨੂੰ ਬਾਅਦ ਚ ਡੀਲ ਕਰਨਾ ਹੈ, ਇਹੋ ਜਿਹੀਆਂ ਪ੍ਰੋਬਲਮਸ ਆ ਜਾਂਦੀਆਂ। ਕੁਝ ਜਿਹੜਾ ਹੈਗਾ ਕਿ ਸਮਾਜ ਦੇ ਵਿੱਚ ਕੁਝ ਇਸ ਤਰੀਕੇ ਦਾ ਵੀ ਛੋਟਾ ਛੋਟਾ ਕ੍ਰਾਈਮ ਹੈ ਜਿਹੜਾ ਕਿ ਪਹਿਲੇ ਨਹੀਂ ਸੀ ਰਿਪੋਰਟ ਹੁੰਦਾ, ਤੇ ਉਹ ਰਿਪੋਰਟਿੰਗ ਜਿਹੜੀ ਹੈ ਉਹ ਵੱਧ ਗਈ ਹੈ, ਜਿਹਦੇ ਕਾਰਨ ਕਈ ਵਾਰੀ ਆਪਾਂ ਨੂੰ ਇੱਦਾਂ ਲੱਗਦਾ ਕਿ ਫੋਰਸ ਦੀ ਕਮੀ ਹੈ। ਕਈ ਵਾਰੀ ਹੁੰਦਾ ਹੈਗਾ ਕਿ ਕਿਸੇ ਇੱਕ ਥਾਣੇ ਦੇ ਵਿੱਚ ਘੱਟ ਨਫਰੀ ਹੈ, ਦੂਸਰੇ 'ਚ ਜ਼ਿਆਦਾ ਹੈ, ਇਹ ਵੀ ਕੋਈ ਵਾਰੀ ਹੁੰਦਾ ਹੈ। ਤਾਂ ਇਹ ਇਹ ਜਿਹੜੀਆਂ ਪ੍ਰੋਬਲਮਸ ਨੇ ਇਹਦੇ ਬਾਰੇ 'ਚ ਇਹ ਅਸੀਂ ਹੱਲ ਕੱਢਣਾ ਹੈਗਾ, ਤਾਂ ਇਹਦੇ ਬਾਰੇ 'ਚ ਤੁਹਾਨੂੰ ਜ਼ਿਆਦਾ ਉਹ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜਿਹੜਾ ਸਾਈਬਰ ਕ੍ਰਾਈਮ ਦਾ ਤੁਸੀਂ ਦੱਸ ਰਹੇ ਹੋ, ਇਹਦੇ 'ਚ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ, ਡਾਰਕ ਵੈਬ ਹੋ ਗਿਆ ਜਾਂ ਕੁਛ ਜਿਹੜੇ ਅਨਨੋਨ ਐਪਸ ਨੇ, ਐਪਸ ਤੋਂ ਜਿਹੜਾ ਫੇਕ ਨੰਬਰ ਜਨਰੇਟ ਕਰਕੇ, ਕਈ ਐਪਸ ਨੇ ਜਿਹੜੀਆਂ ਫ੍ਰੀ 'ਚ ਮਿਲ ਜਾਂਦੀਆਂ ਪਲੇ ਸਟੋਰ ਤੇ, ਉਹ ਤੋਂ ਜਿਹੜੇ ਕ੍ਰਿਮੀਨਲ ਨੇ ਉਹ ਫੇਕ ਨੰਬਰ ਜਨਰੇਟ ਕਰ ਲੈਂਦੇ ਨੇ, ਤੁਹਾਨੂੰ ਫੋਨ ਕਰ ਦਿੰਦੇ ਨੇ। ਇਹਦੇ 'ਚ ਜਿਹੜੇ ਸਾਡਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ ਉਹ ਕਾਫੀ ਐਕਸਪਰਟ ਹੈਗਾ ਇਹਦੇ ਵਿੱਚ ਟਰੇਸ ਕਰਨ ਦੇ ਵਿੱਚ। ਅਕਸਰ ਅਸੀਂ ਦੇਖਿਆ ਹੈਗਾ ਕਿ ਲੋਕਾਂ ਨੇ ਜਿਹੜਾ ਹੈਗਾ ਫੇਕ ਨੰਬਰ ਜਨਰੇਟ ਕਰਕੇ, ਜਿੱਦਾਂ ਇੱਕ ਜੰਗੀ ਐਪ ਹੈ ਜਾਂ ਕੋਈ ਹੋਰ ਐਪਸ ਨੇ, ਉੱਥੋਂ ਧਮਕੀ ਦਿੱਤੀ ਧਮਕੀ ਦਿੱਤੀ ਬੰਦੇ ਤੋਂ ਫਿਰੌਤੀ ਮੰਗਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤਾਂ ਪੁਲਿਸ ਨੇ ਜਿਹੜਾ ਹੈਗਾ ਉਹ ਕੇਸ ਟਰੇਸ ਵੀ ਕਰ ਲਿਆ, ਬੰਦੇ ਵੀ ਫੜ ਲਏ ਫੜ ਲਏ। ਤਾਂ ਸਾਡਾ ਜਿਹੜਾ ਸਾਈਬਰ ਕ੍ਰਾਈਮ ਦਾ ਸੈੱਲ ਹੈਗਾ ਉਹ ਪ੍ਰੋਪਰਲੀ ਇਕਵਿਪਡ ਹੈਗਾ। ਸਾਡੇ ਕੋਲ ਇਹੋ ਜਿਹੇ ਜਿਹੜੇ ਹੈਗੇ ਇਕਵਿਪਮੈਂਟਸ ਨੇ ਜਿਹੜੇ ਕਿ ਮੋਬਾਈਲ ਦੀ ਜਿਹੜੀ ਇਨਫੋਰਮੇਸ਼ਨ ਜਿਹੜੀ ਤੁਸੀਂ ਕਈ ਵਾਰੀ ਡਿਲੀਟ ਕਰ ਦਿੰਦੇ ਹੋ, ਉਹ ਵੀ ਅਸੀਂ ਰਿਕਵਰ ਕਰ ਸਕਦੇ ਹਾਂ। ਇਨਫੈਕਟ ਅਸੀਂ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਤਾਂ ਇਸੇ ਕਰਕੇ ਐਸ ਐਚ ਓ ਜਾਂ ਜਿਹੜਾ ਆਈਓ ਹੈਗਾ, ਪੁਲਿਸ ਅਫਸਰ ਹੈ, ਉਹ ਤੁਹਾਡੇ ਤੋਂ ਮੋਬਾਈਲ ਜ਼ਰੂਰ ਮੰਗਦਾ, ਕਿਉਂਕਿ ਉਹ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਉਹ ਉਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਸਾਨੂੰ ਜਿਹੜੀ ਪ੍ਰੋਪਰ ਇਨਫੋਰਮੇਸ਼ਨ ਮਿਲ ਜਾਂਦੀ ਹੈ।
ਇੱਕ ਸਰ, ਆਮ ਪਬਲਿਕ ਜਿਹੜੀ ਸ਼ਿਕਾਇਤ ਕਰਦੀ ਹੈ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਰਹਿੰਦਾ ਸਰ ਨਸ਼ੇ ਵਾਲਿਆਂ ਨੂੰ ਲੈ ਕੇ, ਤੇ ਉਹਦੇ ਲਈ ਪੁਲਿਸ ਮਹਿਕਮਾ, ਮਤਲਬ ਕਿ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ, ਪ੍ਰਸ਼ਾਸਨ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਉਹਨਾਂ ਦੇ ਨਾਲ ਖੜਾ ਹੈ ਸਰ?
ਦੇਖੋ ਜੀ, ਪੁਲਿਸ ਜਿਹੜੀ ਹੈ ਚੰਗੇ ਬੰਦੇ ਨਾਲ ਖੜੀ ਹੈ।
ਜੀ।
ਇਹ ਕਦੀ ਨਹੀਂ ਹੋ ਸਕਦਾ ਕਿ ਮਾੜਾ ਬੰਦਾ ਉਹਦਾ ਨੁਕਸਾਨ ਕਰਦੇ ਤੇ ਸਾਡੇ ਤੋਂ ਬਚ ਜਾਏ। ਹਾਂ, ਤੋ ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਤੁਹਾਡਾ ਸਹਿਯੋਗ ਦਿੰਦੇ ਹਾਂ ਤੁਸੀਂ ਔਰ ਅਸੀਂ ਆਪਣਾ ਸਹਿਯੋਗ ਤੁਹਾਨੂੰ ਦਿੰਦੇ ਹਾਂ, ਠੀਕ ਹੈ ਨਾ?
ਜੀ ਜੀ
ਤੋ ਇਹ ਬਹੁਤ ਜਿਹੜੀ ਹੈਗੀ ਮਤਲਬ ਮੇਨ ਗੱਲ ਹੈਗੀ ਹੈ। ਜੇ ਕੋਈ ਜਿੱਦਾਂ ਅੱਜ ਇੱਥੇ ਇਹਨਾਂ ਨੇ ਦੱਸਿਆ ਕਿ ਉਹ ਦੋ ਮੁੰਡਿਆਂ ਨੇ ਨਸ਼ਾ ਛੱਡਿਆ ਜਿਹੜੇ ਤਿੰਨ ਚਾਰ ਸਾਲ ਤੋਂ ਨਸ਼ਾ ਕਰ ਰਹੇ ਸੀ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਅਸੀਂ ਉਹਨਾਂ ਨੂੰ ਉਹਨਾਂ ਉਹਨਾਂ ਦੇ ਨਾਲ ਗੱਲ ਕਰਾਂਗੇ।
ਜੀ,
ਜੇ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਕਿਤੇ ਵੀ, ਇਹ ਐਸ ਐਚ ਓ ਨੂੰ, ਡੀ ਐਸ ਪੀ ਨੂੰ ਦੱਸਣ।
ਜੀ,
ਇਹ ਕਿਵੇਂ ਅਸੀਂ ਇਹ ਹੋਣ ਹੀ ਨਹੀਂ ਦੇਵਾਂਗੇ ਕੋਈ ਮਾੜਾ ਬੰਦਾ ਕਿਸੇ ਚੰਗੇ ਬੰਦੇ ਨੂੰ ਤੰਗ ਕਰੇ।
ਸਰ, ਪ੍ਰੋਬਲਮ ਵੱਡੀ ਹੈ ਕਿ ਰੂਰਲ ਏਰੀਆ ਦੇ ਵਿੱਚ ਅ, ਜਿਹੜੇ ਅਕਾਊਂਟਸ ਨੇ ਉਹ ਲਗਾਤਾਰ ਖੋਲ੍ਹੇ ਜਾ ਰਹੇ ਨੇ ਔਰ ਇਸ ਦੇ ਵਿਚਾਲੇ ਇਹ ਆ ਕਿ ਜਿਹੜੇ ਅਕਾਊਂਟਸ ਖੋਲ੍ਹੇ ਜਾਣ ਤੋਂ ਬਾਅਦ ਉਹ ਰੈਂਟ ਤੇ ਲਏ ਜਾਂਦੇ ਨੇ, ਜਿਹਦੇ ਵਿੱਚ ਅ, ਜੋ ਹੈਕਰਸ ਨੇ ਉਹ ਆਪ ਉਸ ਅਕਾਊਂਟ ਨੂੰ ਰੈਂਟ ਤੇ ਲੈ ਕੇ ਟ੍ਰਾਂਜੈਕਸ਼ਨ ਕਰਦੇ ਨੇ।
ਧੰਨਵਾਦ।
ਜਦੋਂ ਤੱਕ ਪੁਲਿਸ ਪਹੁੰਚਦੀ ਹੈ ਉੱਥੇ ਤੇ ਤੇ ਉਹ ਬੇਕਸੂਰ ਹੁੰਦਾ।
ਇਹ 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 ਜਨਰਲ ਪ੍ਰੋਬਲਮ ਹੈਗੀ ਹੈ, ਸਪੈਸ਼ਲੀ ਜਿਹੜੇ ਯੂਪੀ, ਬਿਹਾਰ ਜਾਂ ਕੁਝ ਇਹੋ ਜਿਹੀਆਂ ਸਟੇਟਸ ਨੇ ਜਿਹੜੀਆਂ ਦੂਰ ਨੇ ਪੰਜਾਬ ਤੋਂ।
ਪੰਜਾਬ ਦੇ ਵਿੱਚ ਖੁੱਲ੍ਹ ਰਹੇ ਅਕਾਊਂਟ।
ਪੰਜਾਬ ਦੇ ਵਿੱਚ ਵੀ ਹੋ ਸਕਦਾ ਖੁੱਲ੍ਹ ਰਹੇ ਹੋਣ। ਇਹਦੇ 'ਚ ਬੈਂਕ ਅਫਸਰਾਂ ਨੂੰ ਅਸੀਂ ਅ, ਜਿਹੜਾ ਹੈਗਾ ਮੀਟਿੰਗ ਲੈ ਕੇ ਇੱਕ ਵਾਰੀ ਹਦਾਇਤ ਵੀ ਕੀਤੀ ਸੀ, ਜਿਹਦੇ 'ਚ ਕਿ ਉਹ- ਉਹਨਾਂ ਦੀ ਸਿਕਿਉਰਿਟੀ ਰਿਲੇਟਡ ਮੀਟਿੰਗ ਸੀ। ਉਹਦੇ 'ਚ ਉਹਨਾਂ ਨੂੰ ਕਿਹਾ ਗਿਆ ਸੀ ਕਿ ਜਦੋਂ ਵੀ ਕੋਈ ਵਿਅਕਤੀ ਕਿਸੇ ਦਾ ਆਧਾਰ ਕਾਰਡ ਲੈ ਕੇ ਆਂਦਾ ਹੈ ਤੇ ਕਿਸੇ ਹੋਰ ਦਾ ਅਕਾਊਂਟ ਖੁਲਵਾ ਲੈਂਦਾ ਹੈ, ਉਹਦੇ 'ਚ ਉਹ ਇਹਤਿਆਤ ਜ਼ਰੂਰ ਅ, ਵਰਤਣ, ਕਿਉਂਕਿ ਜ- ਅਕਸਰ ਦੇਖਣ ਚ ਆਉਂਦਾ ਹੈ ਕਿ ਲੇਬਰ ਕਲਾਸ ਦੇ ਵਿਅਕਤੀਆਂ ਦਾ ਖਾਤਾ ਖੁਲਵਾ ਕੇ ਫਿਰ ਉਸ ਖਾਤੇ 'ਚ ਟ੍ਰਾਂਜੈਕਸ਼ਨ ਕਰਦੇ ਰਹਿੰਦੇ ਨੇ ਤੇ ਉਸ ਵਿਅਕਤੀ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਦਾ ਖਾਤਾ ਖੁੱਲਿਆ ਹੋਇਆ ਹੈ। ਇਹ ਇਹ ਪ੍ਰੋਬਲਮ ਜਦੋਂ ਤੋਂ ਡਿਜੀਟਲ ਅਕਾਊਂਟਸ ਖੁੱਲ੍ਹਣੇ ਸਟਾਰਟ ਹੋਏ ਨੇ, ਆਨਲਾਈਨ ਅਕਾਊਂਟਸ ਖੁੱਲ੍ਹਣੇ ਸਟਾਰਟ ਹੋਏ ਬੈਂਕਸ 'ਚ, ਇਹ ਇੱਕ ਸਾਈਬਰ ਕ੍ਰਾਈਮ ਦਾ ਇੱਕ ਮੋਡ ਹੈਗਾ ਜਿਹੜਾ ਕਿ ਕਾਫੀ ਪ੍ਰਚਲਿਤ ਹੈ ਅੱਜ ਕੱਲ੍ਹ। ਹਾਂ, ਇਹਦੇ 'ਚ ਬੈਂਕ ਆਫੀਸਰ ਨੂੰ ਅਸੀਂ ਜਿਹੜਾ ਹੈਗਾ ਐਜੂਕੇਟ ਕੀਤਾ ਹੈਗਾ, ਜਿਵੇਂ ਅੱਜ ਤੁਹਾਨੂੰ ਜਿਹੜਾ ਜਾਗਰੂਕ ਕੀਤਾ, ਉਹਨਾਂ ਨੂੰ ਵੀ ਦੱਸਿਆ ਕਿ ਜਦੋਂ ਵੀ ਕੋਈ ਅਕਾਊਂਟ ਖੋਲ੍ਹਦੇ ਨੇ, ਜੇਕਰ ਕਿਸੇ ਅਕਾਊਂਟ 'ਚ ਅਨਨੈਸੈਸਰਲੀ ਬਿਨਾਂ ਗੱਲ ਮਤਲਬ ਤੋਂ ਆਨਲਾਈਨ ਟ੍ਰਾਂਜੈਕਸ਼ਨਸ ਹੋ ਰਹੀਆਂ, ਵੱਡੀਆਂ ਵੱਡੀਆਂ ਟ੍ਰਾਂਜੈਕਸ਼ਨਸ ਹੋ ਰਹੀਆਂ, ਤਾਂ ਉਹਦੇ ਬਾਰੇ 'ਚ ਪੁਲਿਸ ਨੂੰ ਇਨਫੋਰਮ ਕਰਨ ਕਿ ਇਹ ਇਸ ਅਕਾਊਂਟ 'ਚ ਇੰਨੀ ਵੱਡੀ ਵੱਡੀ ਟ੍ਰਾਂਜੈਕਸ਼ਨ ਕਿਵੇਂ ਹੋ ਰਹੀ ਹੈ, ਪੈਸਾ ਆ ਰਿਹਾ, ਜਾ ਰਿਹਾ।